ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਆਪਣੇ ਕਿਸਾਨ ਭਰਾਵਾਂ ਦੇ ਲਈ ਬਹੁਤ ਹੀ ਖਾਸ ਵੀਡੀਓ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਦੋਂ ਦਾ ਆਪਣਾ ਕਾਰਜਕਾਲ ਸੰਭਾਲਿਆ ਗਿਆ, ਤਾਂ ਦੁਨੀਆ ਦੇ ਵਿੱਚ ਇੱਕ ਟ੍ਰੇਡ ਵਾਰ ਚੱਲ ਰਹੀ ਹੈ। ਮਤਲਬ ਕਿ ਉਹ ਕਦੇ ਕਿਸੇ ਦੇਸ਼ ਦੇ ਉੱਤੇ ਟੈਰਿਫ ਲਾ ਦਿੰਦੇ ਆ, ਕਦੇ ਕਿਸੇ ਦੇਸ਼ ਦੇ ਉੱਤੇ ਟੈਰਿਫ ਲਾ ਦਿੰਦੇ ਆ, ਤੇ ਬਹੁਤ ਮਤਲਬ ਕਿ ਜ਼ਿਆਦਾ ਟੈਰਿਫ ਲਾ ਰਹੇ ਆ। ਤਾਂ ਉਸੇ ਚੀਜ਼ ਨੂੰ ਅੱਗੇ ਵਧਾਉਂਦੇ ਵਧਾਉਂਦੇ ਉਹਨਾਂ ਨੇ ਜਿਹੜਾ ਟੈਰਿਫ ਦਾ ਐਲਾਨ ਕੀਤਾ ਸੀ, ਉਹਦੇ ਉੱਤੇ ਆਪਾਂ ਟੈਰਿਫ ਦੇ ਉੱਤੇ ਪਹਿਲਾਂ ਵੀ ਇੱਕ ਵੀਡੀਓ ਬਣਾ ਚੁੱਕੇ ਆ, ਤੇ ਉਸ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੇ, ਤੁਸੀਂ ਉੱਥੋਂ ਜਾ ਕੇ ਆਪਣੀ ਉਹ ਵੀਡੀਓ ਦੇਖ ਸਕਦੇ ਹੋ। ਤਾਂ ਤੁਹਾਨੂੰ ਸਭ ਸਮਝ ਆ ਜਾਊਗਾ ਵੀ ਟੈਰਿਫ ਕੀ ਹੁੰਦਾ ਤੇ ਉਹਨਾਂ ਨੇ ਕਿੰਨਾ ਕਿੰਨਾ ਟੈਰਿਫ ਲਾਉਣ ਦਾ ਐਲਾਨ ਕੀਤਾ ਸੀ। ਤਾਂ ਫਿਰ ਹੁਣ ਜਿਹੜੀ ਟੈਰਿਫ ਦੀ ਉਹਨਾਂ ਨੇ ਡੈਡਲਾਈਨ ਸੀ, ਨੱਬੇ ਦਿਨ ਅੱਗੇ ਵਧਾ ਦਿੱਤੀ ਗਈ ਸੀ, ਤੇ ਨੌਂ ਜੁਲਾਈ ਲਾਸਟ ਉਹਨਾਂ ਨੇ ਡੇਟ ਦਿੱਤੀ ਸੀ ਅਮਰੀਕਾ ਨੇ ਵੀ ਨੌਂ ਜੁਲਾਈ ਤੱਕ ਜੇ ਕਿਸੇ ਦੇਸ਼ ਦੇ ਨਾਲ ਸਾਡੀ ਟ੍ਰੇਡ ਡੀਲ ਹੋ ਜਾਂਦੀ ਆ ਤਾਂ ਠੀਕ ਆ, ਨਹੀਂ ਤਾਂ ਫਿਰ ਉਸ ਤੋਂ ਬਾਅਦ ਜਿਹੜਾ ਵੀ ਉਹਨਾਂ ਨੇ ਟੈਰਿਫ ਦਾ ਉਹ ਸ਼ਡਿਊਲ ਕੱਢਿਆ ਸੀ ਅਲੱਗ-ਅਲੱਗ ਦੇਸ਼ਾਂ ਤੇ, ਜਿਵੇਂ ਇੰਡੀਆ ਦੇ ਉੱਤੇ ਛੱਬੀ ਪਰਸੈਂਟ ਟੈਰਿਫ ਦਾ ਐਲਾਨ ਕੀਤਾ ਸੀ, ਤਾਂ ਉਹ ਅਸੀਂ ਲਾਗੂ ਕਰ ਦੇਵਾਂਗੇ। ਪਰ ਉਹਨਾਂ ਨੇ ਦੁਬਾਰਾ ਇਸ ਡੈਡਲਾਈਨ ਨੂੰ ਇੱਕ ਅਗਸਤ ਤੱਕ ਹੋਰ ਵਧਾ ਦਿੱਤਾ ਗਿਆ ਵੀ ਇੱਕ ਅਗਸਤ ਤੱਕ ਅਸੀਂ ਇਹ ਟੈਰਿਫ ਜਿਹੜੇ ਉਹ ਲਾਗੂ ਨਹੀਂ ਕਰਾਂਗੇ। ਤਾਂ ਜਿਹੜੇ ਵੀ ਦੇਸ਼ਾਂ ਦੇ ਨਾਲ ਡੀਲ ਮਤਲਬ ਕਿ ਚੱਲ ਰਹੀ ਹੈ, ਤਾਂ ਉਹ ਡੀਲ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਵੇ। ਤਾਂ ਉਹਨਾਂ ਨੇ ਕਈ ਦੇਸ਼ਾਂ ਦੇ ਨਾਲ ਉਹਨਾਂ ਦੀ ਡੀਲ ਹੋ ਵੀ ਚੁੱਕੀ ਆ, ਜਿਨ੍ਹਾਂ ਦੇ ਨਾਲ ਡੀਲ ਨਹੀਂ ਹੋਈ ਤਾਂ ਉਹਨਾਂ ਦੇਸ਼ਾਂ ਦੇ ਉੱਤੇ ਉਹਨਾਂ ਨੇ ਟੈਰਿਫ ਆ ਜਿਹੜੇ ਉਹ ਲਗਾ ਦਿੱਤੇ ਆ। ਤੇ ਜਿਹੜੀ ਭਾਰਤ ਦੀ ਡੀਲ ਹੈਗੀ, ਉਹ ਕੱਲ੍ਹ ਪਰਸੋਂ ਹੀ ਮਤਲਬ ਕਿ ਡੋਨਲਡ ਟਰੰਪ ਦਾ ਬਿਆਨ ਆਇਆ ਸੀ ਵੀ ਜੀ ਇੰਡੀਆ ਦੀ ਜਿਹੜੀ ਡੀਲ ਆ ਉਹ ਬਹੁਤ ਹੀ ਨਜ਼ਦੀਕ ਆ ਤੇ ਇਹ ਮਤਲਬ ਕਿ ਸਾਡੇ ਨਾਲ ਡੀਲ ਹੋ ਜਾਵੇਗੀ। ਤਾਂ ਦੋਸਤੋ, ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹ ਡੀਲ ਦੇ ਵਿੱਚ ਸਭ ਤੋਂ ਮੇਨ ਚੀਜ਼ ਕੀ ਹੈਗੀ ਜਿਸ ਦੇ ਲਈ ਅਮਰੀਕਾ ਆਪਣੇ ਇੰਡੀਆ ਦੇ ਉੱਤੇ ਦਬਾਅ ਬਣਾ ਰਿਹਾ ਵੀ ਇਹ ਡੀਲ ਜਲਦੀ ਤੋਂ ਜਲਦੀ ਸਾਡੇ ਨਾਲ ਕਰਨ। ਤਾਂ ਉਹ ਡੀਲ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਉਹ ਡੀਲ ਆਪਣੀ ਸਿੱਧੀ ਖੇਤੀਬਾੜੀ ਦੇ ਸੈਕਟਰ ਦੇ ਨਾਲ ਤੇ ਡੈਰੀ ਫਾਰਮਿੰਗ ਦੇ ਨਾਲ ਜੁੜੀ ਹੋਈ ਡੀਲ ਹੈਗੀ। ਤੇ ਇਸ ਡੀਲ ਦਾ ਕੀ ਅਸਰ ਪਊਗਾ, ਕੀ ਇਹਦੇ ਆਪਾਂ ਨੂੰ ਫਾਇਦੇ ਹੋਣਗੇ ਤੇ ਕਿਸਾਨਾਂ ਦੇ ਕੀ ਇਹਦਾ ਨੁਕਸਾਨ ਹੋ ਸਕਦਾ ਗਾ, ਤਾਂ ਇਸ ਬਾਰੇ ਆਪਾਂ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਦੋਸਤੋ, ਅੱਜ ਦੀ ਆਪਣੀ ਵੀਡੀਓ ਦਾ ਮੇਨ ਮਕਸਦ ਜਿਹੜਾ ਟੌਪਿਕ ਆ ਉਹ ਹੈਗਾ ਅਮਰੀਕਾ ਦੀ ਭਾਰਤ ਦੇ ਖੇਤੀਬਾੜੀ ਸੈਕਟਰ ਦੇ ਵਿੱਚ ਸਿੱਧੀ ਦਖਲ।
ਮਤਲਬ ਕਿ ਇਹ ਜਿਹੜੀ ਟ੍ਰੇਡ ਡੀਲ ਹੋ ਰਹੀ ਆ, ਇਹ ਅਮਰੀਕਾ, ਤੁਹਾਨੂੰ ਪਤਾ ਹੀ ਹੈ ਵੀ ਆਪਣਾ ਦੇਸ਼ ਆ ਜਿਹੜਾ ਸਭ ਤੋਂ ਵੱਡੀ ਮਾਰਕੀਟ ਹੈ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਆਬਾਦੀ ਆ, ਬਹੁਤ ਜ਼ਿਆਦਾ ਲੋਕ ਨੇ ਜਿਹੜੇ ਕਿਸੇ ਨਾ ਕਿਸੇ ਚੀਜ਼ ਦੇ ਉੱਤੇ ਡਿਪੈਂਡੈਂਟ ਨੇ। ਤਾਂ ਇਸ ਲਈ ਅਮਰੀਕਾ ਦੀ ਨਜ਼ਰ ਆ ਜਿਹੜੀ ਹਮੇਸ਼ਾ ਆਪਣੇ ਦੇਸ਼ ਦੇ ਉੱਤੇ ਬਣੀ ਰਹਿੰਦੀ ਆ ਤੇ ਉਹ ਆਪਣਾ ਵਪਾਰ ਕਰਨ ਦੇ ਲਈ ਆਪਣੇ ਦੇਸ਼ ਦੇ ਵਿੱਚ ਮਤਲਬ ਕਿ ਟ੍ਰੇਡਿੰਗ ਟ੍ਰੇਡ ਕਰਨਾ ਚਾਹੁੰਦੇ ਨੇ। ਤਾਂ ਉਹ ਖੇਤੀਬਾੜੀ ਦੇ ਸੰਬੰਧ ਦੇ ਵਿੱਚ ਜਿਹੜੀ ਇਹ ਡੀਲ ਹੋ ਰਹੀ ਆ, ਤਾਂ ਇਹ ਡੀਲ ਕੀ ਹੈ, ਇਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਵੀ ਇਹ ਜਿਹੜੀ ਟ੍ਰੇਡ ਡੀਲ ਹੈ, ਇਹ ਕੀ ਹੈ? ਤਾਂ ਟ੍ਰੇਡ ਡੀਲ ਕੀ ਹੁੰਦੀ ਹੈ ਦੋਸਤੋ? ਜਦੋਂ ਆਪਾਂ ਕਿਸੇ ਦੇਸ਼ ਦੇ ਵਿੱਚ ਆਪਣਾ ਸਮਾਨ ਭੇਜਦੇ ਆ, ਇੰਪੋਰਟ ਐਕਸਪੋਰਟ ਹੁੰਦਾਗਾ, ਭੇਜਦੇ ਆ ਜਾਂ ਮੰਗਵਾਉਣੇ ਆ, ਉਸ ਦੇ ਉੱਤੇ ਜਿਹੜੇ ਵੀ ਆਪਣੇ ਉਹਨਾਂ ਦੇ ਨਾਲ ਐਗਰੀਮੈਂਟ ਹੁੰਦੇ ਨੇ ਵੀ ਇਹ ਸਮਾਨ ਦੇ ਉੱਤੇ ਅਸੀਂ ਤੁਹਾਨੂੰ ਇੰਨਾ ਟੈਕਸ ਲਾਵਾਂਗੇ, ਤੁਸੀਂ ਸਾਡੇ ਸਮਾਨ ਦੇ ਉੱਤੇ ਇੰਨਾ ਟੈਕਸ ਲਾਓ, ਜਾਂ ਕਿਸੇ ਚੀਜ਼ ਨੂੰ ਦੂਸਰੇ ਦੇਸ਼ ਦੇ ਵਿੱਚ ਵੇਚਣ ਦੀ ਪਰਮਿਸ਼ਨ, ਉਹ ਪੂਰੇ ਐਗਰੀਮੈਂਟ ਨੂੰ ਆਪਾਂ ਟ੍ਰੇਡ ਡੀਲ ਕਹਿ ਦਿੰਦੇ ਆ। ਮਤਲਬ ਕਿ ਇੰਪੋਰਟ ਐਕਸਪੋਰਟ ਕਰਨ ਦੇ ਲਈ ਜਿਹੜਾ ਐਗਰੀਮੈਂਟ ਹੁੰਦਾਗਾ, ਸਹਿਮਤੀ ਹੁੰਦੀ ਹੈ ਦੋਨੇ ਦੇਸ਼ਾਂ ਦੀ, ਉਸ ਨੂੰ ਟ੍ਰੇਡ ਡੀਲ ਕਿਹਾ ਜਾਂਦਾ ਗਾ। ਹੁਣ ਭਾਰਤ ਅਮਰੀਕਾ, ਜਿਹੜਾ ਅਮਰੀਕਾ ਗਾ, ਉਹ ਭਾਰਤ ਦੇ ਉੱਤੇ ਕਿਉਂ ਦਬਾਅ ਬਣਾ ਰਿਹਾ ਤੇ ਕਿਹੜੀ ਚੀਜ਼ ਦੇ ਲਈ ਦਬਾਅ ਬਣਾ ਰਿਹਾ ਹੈਗਾ? ਉਹ ਜਿਹੜਾ ਅਮਰੀਕਾ ਹੈਗਾ, ਉਹ ਆਪਣੇ ਦੇਸ਼ ਦੇ ਉੱਤੇ ਦਬਾਅ ਬਣਾ ਰਿਹਾ ਵੀ ਆਪਣੇ ਦੇਸ਼ ਦੇ ਵਿੱਚ ਦੋ ਜੀਐਮ ਕ੍ਰੌਪਸ ਨੇ ਜਿਹੜੀਆਂ, ਜਾਂ ਆਪਾਂ ਜੈਨੇਟਿਕ ਜੈਨੇਟਿਕਲੀ ਮੋਡੀਫਾਈਡ ਫਸਲਾਂ ਨੇ ਜਿਹੜੀਆਂ, ਉਹਨਾਂ ਦੀ ਪਰਮਿਸ਼ਨ ਮੰਗ ਰਿਹਾ ਵੀ ਅਸੀਂ ਤੁਹਾਡੇ ਦੇਸ਼ ਦੇ ਵਿੱਚ ਇਸ ਚੀਜ਼ ਦੀ ਟ੍ਰੇਡ ਕਰਨਾ ਚਾਹੁੰਦੇ ਆ। ਤਾਂ ਜਿਵੇਂ ਕਿ ਉਹ ਦੋ ਜਿਹੜੀਆਂ ਚੀਜ਼ ਫਸਲਾਂ ਨੇ, ਉਹ ਹੈਗੀਆਂ ਨੇ ਮੱਕੀ ਜਾਂ ਮੱਕਾ ਵੀ ਕਹਿ ਦਿੰਦੇ ਇਹਨੂੰ, ਤੇ ਸੋਇਆਬੀਨ। ਇਹ ਦੋ ਚੀਜ਼ਾਂ ਦੀ ਪਰਮਿਸ਼ਨ ਅਮਰੀਕਾ ਇੰਡੀਆ ਤੋਂ ਮੰਗ ਰਿਹਾ ਵੀ ਜਿਹੜੀਆਂ ਜੈਨੇਟਿਕ ਮੋਡੀਫਾਈਡ ਇਹ ਦੋ ਫਸਲਾਂ ਨੇ, ਉਹ ਅਸੀਂ ਤੁਹਾਡੇ ਦੇਸ਼ ਦੇ ਵਿੱਚ ਇਹਨਾਂ ਨੂੰ ਮਤਲਬ ਕਿ ਵੇਚਣਾ ਚਾਹੁੰਦੇ ਆ ਜਾਂ ਤੁਹਾਡੇ ਦੇਸ਼ ਨੂੰ ਦੇਣਾ ਚਾਹੁੰਦੇ ਆ। ਤਾਂ ਸਭ ਤੋਂ ਪਹਿਲਾਂ ਆਪਾਂ ਸਮਝਦੇ ਆ ਜੀ, ਜਿਹੜੀਆਂ ਇਹ ਜੀਐਮ ਫਸਲਾਂ ਨੇ, ਜੈਨੇਟਿਕ ਮੋਡੀਫਾਈਡ ਫਸਲਾਂ ਨੇ, ਇਹ ਕੀ ਹੁੰਦੀਆਂ ਨੇ? ਜੀਐਮ ਫਸਲਾਂ ਤਾਂ ਇਹ ਕੀ ਹੁੰਦੀਆਂ? ਜਿਹੜੀ ਜੀਐਮ ਫਸਲ ਆ ਤੇ ਆਮ ਫਸਲ ਆ, ਇਹਦੇ ਨਾਲੋਂ ਇਹ ਕਿਵੇਂ ਅਲੱਗ ਹੈਗੀ ਜਿਹੜੀ ਜੀਐਮ ਫਸਲ ਆ? ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਯਾਦ ਹੀ ਹੋਣਾ ਵੀ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਨਰਮੇ ਦੀ ਜਾਂ ਕਾਟਨ ਦੀ ਜਿਹੜੀ ਫਸਲ ਹੁੰਦੀ ਸੀ, ਉਸ ਨੂੰ ਇੱਕ ਕੀੜਾ ਲੱਗਦਾ ਹੁੰਦਾ ਸੀ ਜਿਹੜਾ ਕਿ ਉਹ ਫਸਲ ਨੂੰ ਬਰਬਾਦ ਕਰ ਦਿੰਦਾ ਸੀ ਤੇ ਆਪਾਂ ਨੂੰ ਬਹੁਤ ਜ਼ਿਆਦਾ ਪੈਸਟੀਸਾਈਡ ਉਹ ਫਸਲ ਦੇ ਉੱਤੇ ਛਿੜਕਾਅ ਕਰਨੇ ਪੈਂਦੇ ਸੀ, ਸਪਰੇਆਂ ਦਾ ਬਹੁਤ ਜ਼ਿਆਦਾ ਛਿੜਕਾਅ ਕਰਨਾ ਪੈਂਦਾ ਸੀ, ਜਿਸ ਦੇ ਨਾਲ ਜਿਹੜੇ ਆਪਣੇ ਖਰਚੇ ਸੀ ਉਹ ਆਪਣੀ ਆਮਦਨ ਤੋਂ ਵੱਧ ਜਾਂਦੇ ਸੀ, ਤਾਂ ਹੀ ਆਪਣੇ ਥੋੜ੍ਹੀ ਬਹੁਤੀ ਨਰਮੇ ਦੀ ਫਸਲ ਹੁੰਦੀ ਸੀ। ਤਾਂ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਸੀ ਜਿਹੜੇ ਨਰਮੇ ਦੀ ਫਸਲ ਉਸ ਟਾਈਮ ਤੇ ਬਹੁਤ ਜ਼ਿਆਦਾ ਹੁੰਦੀ ਸੀ ਤੇ ਉਹਨਾਂ ਲੋਕਾਂ ਨੂੰ ਕੁਛ ਮਤਲਬ ਕਿ ਬਚ ਨਹੀਂ ਰਿਹਾ ਸੀ, ਖਰਚੇ ਜ਼ਿਆਦਾ ਹੋ ਜਾਂਦੇ ਸੀ, ਫਸਲ ਘੱਟ ਹੁੰਦੀ ਸੀ ਤੇ ਉਹਨਾਂ ਦੇ ਉੱਤੇ ਮਤਲਬ ਕਿ ਸਪਰੇਹਾਂ ਬਹੁਤ ਜ਼ਿਆਦਾ ਕਰਨੀਆਂ ਪੈਂਦੀਆਂ ਸੀ ਤੇ ਉਹ ਸਪਰੇਹਾਂ ਦਾ ਆਪਣੀ ਸਿਹਤ ਦੇ ਉੱਤੇ ਵੀ ਬਹੁਤ ਜ਼ਿਆਦਾ ਬੁਰਾ ਅਸਰ ਪੈਂਦਾ ਸੀ। ਤਾਂ ਫਿਰ ਉਸ ਟਾਈਮ ਤੇ ਤੁਹਾਨੂੰ ਯਾਦ ਹੋਣਾ ਵੀ ਇੱਕ ਬੀਟੀ ਕਾਟਨ ਜਿਹੜਾ ਨਰਮੇ ਦਾ ਬੀਜ ਆਇਆ ਸੀ, ਬੀਟੀ ਕਾਟਨ। ਤਾਂ ਉਹ ਬੀਟੀ ਕਾਟਨ ਕੀ ਸੀ ਵੀ ਉਹ ਜਿਹੜਾ ਕੀੜਾ, ਜਿਹੜੀ ਸੁੰਡੀ ਆਪਣੇ ਨਰਮੇ ਦੀ ਫਸਲ ਨੂੰ ਬਰਬਾਦ ਕਰ ਦਿੰਦੀ ਸੀ, ਤਾਂ ਉਹਨਾਂ ਨੇ ਬੀਜ ਦੇ ਵਿੱਚ ਇੱਕ ਜੀਨ ਪਾ ਦਿੱਤਾ ਸੀ ਵਿਗਿਆਨਕਾਂ ਨੇ ਜਾਂ ਖੇਤੀਬਾੜੀ ਮਾਹਰਾਂ ਨੇ, ਖੇਤੀਬਾੜੀ ਦੇ ਡਾਕਟਰਾਂ ਨੇ, ਵੀ ਉਹ ਜੀਨ ਬੀਜ ਦੇ ਵਿੱਚ ਇਨਸਰਟ ਕਰਤਾ ਤੇ ਜਦੋਂ ਉਹ ਪੌਦਾ ਵੱਡਾ ਹੋ ਜਾਂਦਾ ਸੀ ਕਾਟਨ ਦਾ, ਤਾਂ ਜਿਹੜਾ ਕੀੜਾ ਉਹਨੂੰ ਖਾਂਦਾ ਸੀ ਤਾਂ ਉਹ ਖਾਣ ਸਾਰ ਹੀ ਮਤਲਬ ਕਿ ਮਰ ਜਾਂਦਾ ਸੀ। ਤਾਂ ਉਸ ਦੇ ਨਾਲ ਇੱਕਦਮ ਮਤਲਬ ਕਿ ਕਿਸਾਨਾਂ ਦੇ ਖਰਚੇ ਬਹੁਤ ਘਟ ਗਏ। ਪਰ ਉਹਨੂੰ ਆਪਾਂ ਬੀਟੀ ਕਾਟਨ ਨੂੰ ਜੈਨੇਟਿਕ ਮੋਡੀਫਾਈਡ ਕਾਟਨ ਵੀ ਕਹਿ ਸਕਦੇ ਹਾਂ, ਕਿਉਂਕਿ ਉਹਦੇ ਜੀਨ ਦੇ ਵਿੱਚ ਮੋਡੀਫਿਕੇਸ਼ਨ ਕਰ ਦਿੱਤਾ, ਜੀਨ ਦੇ ਵਿੱਚ ਬਦਲਾਅ ਕਰ ਦਿੱਤਾ ਸੀ। ਤਾਂ ਤੁਸੀਂ ਸਮਝ ਗਏ ਹੋਵੋਗੇ ਵੀ ਇਹ ਜੈਨੇਟਿਕ ਮੋਡੀਫਾਈਡ ਕੀ ਹੁੰਦਾਗਾ। ਤਾਂ ਆਪਣੇ ਦੇਸ਼ ਦੇ ਵਿੱਚ ਹਜੇ ਤੱਕ ਜਿਹੜੀ ਬੀਟੀ ਕਾਟਨ ਆ, ਇਸ ਚੀਜ਼ ਨੂੰ ਪਰਮਿਸ਼ਨ ਮਿਲੀ ਹੋਈ ਆ, ਬਾਕੀ ਹੋਰ ਫਸਲਾਂ ਨੂੰ ਗਵਰਨਮੈਂਟ ਬੰਨੀਓਂ ਕੋਈ ਪਰਮਿਸ਼ਨ ਨਹੀਂ ਹੈਗੀ ਵੀ ਤੁਸੀਂ ਇਹਨੂੰ ਜੈਨੇਟਿਕ ਮੋਡੀਫਾਈਡ ਫਸਲਾਂ ਬੀਜੋ, ਕਿਉਂਕਿ ਜੈਨੇਟਿਕ ਮੋਡੀਫਾਈਡ ਫਸਲਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਦੇ ਫਾਇਦੇ ਵੀ ਹੁੰਦੇ ਆ, ਨੁਕਸਾਨ ਵੀ ਹੁੰਦੇ ਆ। ਉਹਦੇ ਬਾਰੇ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਤਾਂ ਉਮੀਦ ਆ ਵੀ ਤੁਸੀਂ ਜੈਨੇਟਿਕ ਮੋਡੀਫਾਈਡ ਫਸਲਾਂ ਬਾਰੇ ਸਮਝ ਗਏ ਹੋਵੋਗੇ। ਤਾਂ ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਨੇ ਜਿਹੜੀਆਂ ਜੈਨੇਟਿਕ ਮੋਡੀਫਾਈਡ ਬੀਜੀਆਂ ਜਾਂਦੀਆਂ ਨੇ। ਤਾਂ ਇਸੇ ਤਰ੍ਹਾਂ ਅਮਰੀਕਾ ਚਾਹੁੰਦਾ ਵੀ ਸੋਇਆਬੀਨ ਤੇ ਮੱਕੀ ਜਿਹੜੀ ਜੈਨੇਟਿਕ ਮੋਡੀਫਾਈਡ ਅਮਰੀਕਾ ਨੇ ਤਿਆਰ ਕੀਤੀ ਹੋਈ ਆ, ਉਹ ਤੁਹਾਡੇ ਦੇਸ਼ ਦੇ ਅਸੀਂ ਕਿਸਾਨਾਂ ਦੇ ਵਿੱਚ ਸਪਲਾਈ ਕਰੀਏ, ਤੁਹਾਡੇ ਦੇਸ਼ ਦੇ ਵਿੱਚ ਉਹਦੀ ਬਿਜਾਈ ਕਰੀਏ, ਤਾਂ ਜੋ ਤੁਹਾਡੀ ਪ੍ਰੋਡਕਸ਼ਨ ਵੱਧ ਜਾਵੇ, ਤੁਹਾਡੀ ਪੈਦਾਵਾਰ ਵੱਧ ਜਾਵੇ। ਤਾਂ ਇਹ ਮੇਨ ਇਸ ਡੀਲ ਦਾ ਮੇਨ ਇਹੀ ਪਰਮਿਸ਼ਨ ਲੈਣਾ ਚਾਹੁੰਦਾ ਅਮਰੀਕਾ ਇੰਡੀਆ ਤੋਂ ਵੀ ਅਸੀਂ ਤੁਹਾਡੇ ਦੇਸ਼ ਦੇ ਵਿੱਚ ਇਹ ਚੀਜ਼ ਨੂੰ ਵੇਚ ਸਕੀਏ। ਤਾਂ ਦੋਸਤੋ, ਹੁਣ ਤੁਹਾਨੂੰ ਦੱਸਦੇ ਆਂ ਵੀ ਵੀ ਜੈਨੇਟਿਕ ਮੋਡੀਫਾਈਡ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਕੀ ਨੁਕਸਾਨ ਆ ਤੇ ਕੀ ਫਾਇਦੇ ਆ। ਸਭ ਤੋਂ ਪਹਿਲਾਂ ਆਪਾਂ ਉਹਦੇ ਫਾਇਦਿਆਂ ਦੀ ਗੱਲ ਕਰਦੇ ਆਂ। ਜਿਹੜੀ ਜੈਨੇਟਿਕ ਮੋਡੀਫਾਈਡ ਫਸਲ ਹੁੰਦੀ ਆ, ਉਹਨੂੰ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਨੇ। ਉਸ ਤੇ ਛਿੜਕਾਅ ਜਿਹੜੇ ਆਪਾਂ ਪੈਸਟੀਸਾਈਡ, ਫਰਟੀਲਾਈਜ਼ਰ ਦੇ ਛਿੜਕਾਅ ਕਰਦੇ ਆ, ਉਹ ਬਹੁਤ ਘੱਟ ਹੁੰਦੇ ਨੇ। ਤਾਂ ਕਿਸਾਨ ਨੂੰ ਇੱਕ ਮਤਲਬ ਕਿ ਖਰਚਾ ਘੱਟ ਹੁੰਦਾ। ਤਾਂ ਇਹ ਇਸ ਦਾ ਫਾਇਦਾ ਹੁੰਦਾ ਵੀ ਆਪਣਾ ਜਿਹੜਾ ਖਰਚਾ ਉਹ ਜੈਨੇਟਿਕ ਮੋਡੀਫਾਈਡ ਫਸਲ ਦੇ ਉੱਤੇ ਬਹੁਤ ਹੀ ਜ਼ਿਆਦਾ ਘਟ ਜਾਂਦਾ ਗਾ। ਦੂਸਰਾ, ਪੈਦਾਵਾਰ ਬਹੁਤ ਜ਼ਿਆਦਾ ਵੱਧ ਹੁੰਦੀ ਹੈ। ਜੈਨੇਟਿਕ ਮੋਡੀਫਾਈਡ ਜਿਹੜੀਆਂ ਫਸਲਾਂ ਨੇ, ਉਹਨਾਂ ਦੇ ਵਿੱਚ ਜੀਨ ਇਸ ਤਰ੍ਹਾਂ ਦਾ ਦਿੱਤਾ ਜਾਂਦਾ ਵੀ ਆਪਣੀ ਜਿਹੜੀ ਪੈਦਾਵਾਰ ਆ, ਜਦੋਂ ਉਹਨੂੰ ਰੋਗ ਘੱਟ ਲੱਗਣਗੇ, ਵੇਧ ਘੱਟ ਲੱਗਣਗੇ, ਤਾਂ ਪੈਦਾਵਾਰ ਆਪਣੀ ਆਟੋਮੈਟਿਕਲੀ ਵੱਧ ਜਾਊਗੀ। ਤਾਂ ਜਦੋਂ ਪੈਦਾਵਾਰ ਵੱਧ ਜਾਊਗੀ ਤਾਂ ਵੀ ਕਿਸਾਨ ਨੂੰ ਫਾਇਦਾ ਹੋਊਗਾ, ਪੈਸੇ ਦਾ ਫਾਇਦਾ ਹੋਊਗਾ। ਤਾਂ ਇਹ ਜੈਨੇਟਿਕ ਮੋਡੀਫਾਈਡ ਫਸਲਾਂ ਦੇ ਦੋ ਵੱਡੇ ਫਾਇਦੇ ਨੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਉਹਦੀ ਨੁਕਸਾਨ ਦੀ ਗੱਲ ਕਰਦੇ ਹਾਂ, ਕਿਉਂਕਿ ਜਿਸ ਕਿਸੇ ਵੀ ਚੀਜ਼ ਦਾ ਕੋਈ ਫਾਇਦਾ ਹੁੰਦਾਗਾ ਤਾਂ ਉਹਦਾ ਨੁਕਸਾਨ ਵੀ ਹੁੰਦਾਗਾ। ਤੇ ਜੈਨੇਟਿਕ ਮੋਡੀਫਾਈਡ ਫਸਲਾਂ ਨੇ ਜਿਹੜੀਆਂ, ਉਹਨਾਂ ਦਾ ਨੁਕਸਾਨ ਆਪਣੀ ਸਿਹਤ ਦੇ ਉੱਤੇ ਬਹੁਤ ਜ਼ਿਆਦਾ ਹੁੰਦਾ। ਸਭ ਤੋਂ ਪਹਿਲਾਂ ਤਾਂ ਆਪਣੀ ਸਿਹਤ ਦੇ ਉੱਤੇ ਅਸਰ ਹੁੰਦਾਗਾ। ਸਿਹਤ ਦੇ ਉੱਤੇ ਕੀ ਅਸਰ ਹੁੰਦਾ? ਕਿਉਂਕਿ ਉਹ ਜਿਹੜਾ ਜੀਨ ਆ, ਉਹ ਜੀਨ ਚੇਂਜ ਕੀਤਾ ਹੋਇਆ। ਕਿਸੇ ਵੀ ਜੀਨ ਦੇ ਨਾਲ ਆਪਾਂ ਛੇੜਛਾੜ ਕਰਦੇ ਆ ਤਾਂ ਜਿਵੇਂ ਬੀਟੀ ਕਾਟਨ ਆ, ਬੀਟੀ ਕਾਟਨ ਆ, ਉਹ ਆਪਾਂ ਸਿੱਧਾ ਕੰਜ਼ੂਮ ਨਹੀਂ ਕਰਦੇ, ਮਤਲਬ ਕਿ ਆਪਾਂ ਬੀਟੀ ਕਾਟਨ ਖਾਂਦੇ ਤਾਂ ਨਹੀਂ ਆ। ਇਸੇ ਲਈ ਉਸ ਨੂੰ ਆਪਣੇ ਦੇਸ਼ ਦੇ ਵਿੱਚ ਹਜੇ ਤੱਕ ਪਰਮਿਸ਼ਨ ਮਿਲੀ ਹੋਈ ਆ, ਕਿਉਂਕਿ ਉਹ ਕੱਪੜਾ ਬਣਾਉਣ ਦੇ ਕੰਮ ਆਉਂਦੀ ਹੈ ਜਿਹੜੀ ਕਾਟਨ ਆ ਗਈ, ਤੇ ਉਹ ਆਪਾਂ ਸਿੱਧੀ ਖਾਂਦੇ ਨਹੀਂ ਆ। ਇਸ ਲਈ ਉਹਦਾ ਲੋਕਾਂ ਦੀ ਸਿਹਤ ਦੇ ਉੱਤੇ ਕੋਈ ਜ਼ਿਆਦਾ ਮਾੜਾ ਅਸਰ ਨਹੀਂ ਪਿਆ, ਇਸ ਲਈ ਉਹਨੂੰ ਗਵਰਨਮੈਂਟ ਨੇ ਪਰਮਿਸ਼ਨ ਦਿੱਤੀ ਹੋਈ ਆ। ਪਰ ਜਿਹੜੀ ਮੱਕੀ ਆ, ਸੋਇਆਬੀਨ ਆ, ਜੇਕਰ ਇਹ ਜੈਨੇਟਿਕ ਮੋਡੀਫਾਈਡ ਆਪਾਂ ਇਹ ਫਸਲ ਬੀਜਾਂਗੇ, ਖਾਵਾਂਗੇ ਜਾਂ ਆਪਾਂ ਆਪਣੇ ਪਸ਼ੂਆਂ ਨੂੰ ਖਿਲਾਵਾਂਗੇ, ਤਾਂ ਇਸ ਦਾ ਸਿੱਧਾ ਬੰਦਿਆਂ ਦੀ ਸਿਹਤ ਦੇ ਉੱਤੇ ਅਸਰ ਹੋਊਗਾ ਤੇ ਹੋ ਸਕਦਾ ਇਹਦੇ ਨਾਲ ਮਤਲਬ ਕਿ ਕੈਂਸਰ ਦੇ ਜ਼ਿਆਦਾ ਕੇਸ ਵੀ ਵੱਧ ਸਕਦੇ ਆ। ਇਸ ਦੀ ਪਰ ਹਜੇ ਤੱਕ ਕੋਈ ਵਿਗਿਆਨਕਾਂ ਨੇ ਪੁਸ਼ਟੀ ਨਹੀਂ ਕੀਤੀ ਵੀ ਇਹਦੇ ਨਾਲ ਕੈਂਸਰ ਹੋਊਗਾ ਜਾਂ ਨਹੀਂ ਹੋਊਗਾ। ਪਰ ਜਿਸ ਹਿਸਾਬ ਦੇ ਨਾਲ ਆਪਾਂ ਅੰਕੜਿਆਂ ਨੂੰ ਦੇਖੀਏ ਵੀ ਇੱਕ ਲੱਖ ਬੰਦੇ ਦੇ ਮਗਰ ਆਪਣੇ ਦੇਸ਼ ਦੇ ਵਿੱਚ ਸੌ ਬੰਦਿਆਂ ਨੂੰ ਕੈਂਸਰ ਆ, ਤੇ ਅਮਰੀਕਾ ਦੇ ਵਿੱਚ ਇੱਕ ਲੱਖ ਇੱਕ ਲੱਖ ਦੇ ਪਿੱਛੇ ਢਾਈ ਤਿੰਨ ਸੌ ਬੰਦੇ ਨੂੰ ਕੈਂਸਰ ਹੈਗਾ, ਕਿਉਂਕਿ ਉੱਥੇ ਜੈਨੇਟਿਕ ਮੋਡੀਫਾਈਡ ਫਸਲਾਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਬੀਜੀਆਂ ਜਾਂਦੀਆਂ ਨੇ, ਵੱਡੇ ਪੱਧਰ ਤੇ ਉਗਾਈਆਂ ਜਾਂਦੀਆਂ ਨੇ, ਤੇ ਉੱਥੋਂ ਦੇ ਲੋਕ ਵੱਡੇ ਪੱਧਰ ਤੇ ਇਹਨੂੰ ਕੰਜ਼ੂਮ ਵੀ ਕਰ ਰਹੇ ਆ, ਖਾ ਵੀ ਰਹੇ ਆ। ਉੱਥੋਂ ਦੀਆਂ ਬਹੁਤ ਸਾਰੀਆਂ ਸਬਜ਼ੀਆਂ, ਬਹੁਤ ਸਾਰੀਆਂ ਫਸਲਾਂ, ਦਾਲਾਂ, ਹਰ ਇੱਕ ਫਸਲ ਦਾ ਮਤਲਬ ਕਿ ਜ਼ਿਆਦਾ ਮੋਡੀਫਾਈਡ ਉਹਨਾਂ ਨੇ ਜੈਨੇਟਿਕ ਮੋਡੀਫਾਈਡ ਆ ਜਿਹੜੀ ਉਹ ਕਰ ਰੱਖੀ ਆ। ਤਾਂ ਇਹ ਚੀਜ਼ ਦਾ ਸਿਹਤ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਸਕਦਾ। ਦੂਸਰਾ, ਵਾਤਾਵਰਨ ਦੇ ਉੱਤੇ ਬਹੁਤ ਜ਼ਿਆਦਾ ਮਾੜਾ ਅਸਰ ਇਸ ਚੀਜ਼ ਦਾ ਪਊਗਾ, ਕਿਉਂਕਿ ਜਿਹੜੀ ਓਰੀਜਨਲ ਫਸਲ ਆ ਉਹ ਅਲੱਗ ਹੁੰਦੀ ਆ ਤੇ ਜਿਹੜੀ ਜੈਨੇਟਿਕ ਮੋਡੀਫਾਈਡ ਫਸਲ ਆ ਉਹ ਆਪਣੇ ਵਾਤਾਵਰਨ ਨੂੰ ਵੀ ਖਰਾਬ ਕਰਦੀ ਆ। ਜਿਵੇਂ ਕਿ ਬੀਟੀ ਕਾਟਨ ਆਇਆ ਸੀ, ਜਦੋਂ ਆਇਆ ਸੀ ਤਾਂ ਉਹਦਾ ਬਹੁਤ ਫਾਇਦਾ ਹੋਇਆ ਸੀ, ਪਰ ਹੌਲੀ ਹੌਲੀ ਉਸਨੇ ਆਪਣੇ ਮਤਲਬ ਕਿ ਵਾਤਾਵਰਨ ਨੂੰ ਵੀ ਨੁਕਸਾਨ ਪਹੁੰਚਾਇਆ ਤੇ ਉਹ ਕੀੜਾ ਜਿਹੜਾ ਉਹ ਮਾਰ ਰਿਹਾ ਸੀ, ਹੋ ਸਕਦਾ ਉਹਦੀ ਮਤਲਬ ਕਿ ਆਪਣੀ ਪੂਰੇ ਧਰਤੀ ਦੇ ਉੱਤੋਂ ਨਾਮੋ ਨਿਸ਼ਾਨ ਹੀ ਮਿਟ ਗਿਆ ਸੀ। ਤਾਂ ਇੱਕ ਇੱਕ ਜੀਵ ਹੀ ਮਤਲਬ ਕਿ ਧਰਤੀ ਦੇ ਤੋਂ ਖਤਮ ਹੋ ਗਿਆ ਸੀ। ਤਾਂ ਉਹ ਚੀਜ਼ ਦਾ ਵੀ ਵਾਤਾਵਰਨ ਨੂੰ ਨੁਕਸਾਨ ਹੁੰਦਾ ਗਾ।
ਇਸ ਤੋਂ ਬਾਅਦ ਆ ਬੀਜ ਦਾ ਖਾਤਮਾ। ਜਿਵੇਂ ਕਿ ਦੋਸਤੋ, ਪਹਿਲਾਂ ਆਪਣੇ ਨਰਮੇ ਦੇ ਦੇਸੀ ਬੀਜ ਹੁੰਦੇ ਸੀ ਤੇ ਉਹ ਆਪਾਂ ਘਰੇ ਹੀ ਤਿਆਰ ਕਰ ਲੈਂਦੇ ਸੀ ਤੇ ਆਪਾਂ ਘਰ ਦੇ ਵਿੱਚ ਤਿਆਰ ਕਰਕੇ ਹੀ ਉਹਨਾਂ ਨੂੰ ਆਪਣੇ ਖੇਤ ਦੇ ਵਿੱਚ ਬਿਜਾਈ ਕਰ ਦਿੰਦੇ ਸੀ ਤੇ ਅਗਲੇ ਸਾਲ ਫੇਰ ਆਪਾਂ ਉਸੇ ਬੀਜ ਨੂੰ ਰੱਖ ਲੈਂਦੇ ਸੀ। ਪਰ ਜਿਹੜਾ ਬੀਟੀ ਕਾਟਨ ਦਾ ਬੀਜ ਆ, ਤੁਸੀਂ ਦੇਖਿਆ ਹੋਣਾ ਵੀ ਉਹ ਆਪਾਂ ਨੂੰ ਹਰ ਇੱਕ ਸਾਲ ਹਰ ਇੱਕ ਸਾਲ ਆਪਾਂ ਨੂੰ ਨਵਾਂ ਖਰੀਦਣਾ ਪੈਂਦਾ ਸੀ। ਇਸ ਤਰ੍ਹਾਂ ਨਹੀਂ ਵੀ ਆਪਾਂ ਇਸ ਸਾਲ ਉਹ ਬੀਜ ਬੀਜਤਾ, ਦੂਸਰੇ ਸਾਲ ਉਸੇ ਫਸਲ ਦੇ ਵਿੱਚ ਆਪਾਂ ਬੀਜ ਰੱਖ ਕੇ ਦੁਬਾਰਾ ਬੀਜ ਸਕਦੇ ਹਾਂ। ਤਾਂ ਬੀਟੀ ਕਾਟਨ ਦੇ ਵਿੱਚ ਅਜਿਹਾ ਨਹੀਂ ਸੀ, ਆਪਾਂ ਨੂੰ ਹਰ ਇੱਕ ਸਾਲ ਜਾ ਕੇ ਦੁਕਾਨ ਦੇ ਉੱਤੋਂ ਬੀਜ ਖਰੀਦਣਾ ਪੈਂਦਾ ਸੀ ਤੇ ਉਹਦਾ ਇੱਕ ਕੇਜੀ ਦਾ ਨੌ ਸੌ, ਉਸ ਤੋਂ ਪਹਿਲਾਂ ਤਾਂ ਪੰਦਰਾਂ ਪੰਦਰਾਂ ਸੌ ਜਾਂ ਦੋ ਦੋ ਹਜ਼ਾਰ ਰੁਪਈਆ ਵੀ ਆਪਾਂ ਦਿੰਦੇ ਰਹੇ ਹਾਂ। ਬਾਅਦ ਦੇ ਵਿੱਚ ਉਹਦਾ ਰੇਟ ਘੱਟ ਕੇ ਨੌ ਸੌ ਹਜ਼ਾਰ ਰੁਪਏ ਇੱਕ ਪੈਕਟ ਦਾ ਹੋ ਗਿਆ ਸੀ, ਜਿਹੜਾ ਕਿ ਸਾਢੇ ਚਾਰ ਸੌ ਪੰਜ ਸੌ ਗ੍ਰਾਮ ਦਾ ਪੈਕਟ ਹੁੰਦਾ ਸੀ। ਤਾਂ ਇਸ ਤਰ੍ਹਾਂ ਆਪਣੀ ਜਿਹੜੀ ਡਿਪੈਂਡੈਂਸੀ ਆ, ਨਿਰਭਰਤਾ ਗੀ, ਉਹ ਕੰਪਨੀਆਂ ਦੇ ਉੱਤੇ ਹੋ ਜਾਂਦੀ ਆ, ਕਿਉਂਕਿ ਆਪਣਾ ਖੁਦ ਦਾ ਬੀਜ ਖਤਮ ਹੋ ਗਿਆ। ਜਿਹੜੇ ਵੀ ਦੇਸੀ ਨਰਮੇ ਹੁੰਦੇ ਸੀ ਉਹਨਾਂ ਦਾ ਆਪਾਂ ਬੀਜ ਖਤਮ ਕਰ ਚੁੱਕੇ ਆ ਤੇ ਜਿਹੜਾ ਇਹ ਮਤਲਬ ਕਿ ਬੀਟੀ ਕਾਟਨ ਆਇਆ, ਉਸਨੇ ਆਪਣੇ ਜਿਹੜੇ ਪੁਰਾਣੇ ਬੀਜ ਸੀ ਉਹ ਸਾਰੇ ਖਤਮ ਕਰ ਦਿੱਤੇ, ਕਿਉਂਕਿ ਆਪਾਂ ਉਹ ਫਸਲ ਬੀਜਣੀ ਬੰਦ ਕਰਤੀ, ਉਹਦਾ ਬੀਜ ਹੌਲੀ ਹੌਲੀ ਪੰਜ ਸੱਤ ਸਾਲਾਂ ਦੇ ਵਿੱਚ ਖਤਮ ਹੋ ਗਿਆ। ਤਾਂ ਇਹ ਵਾਲੀ ਚੀਜ਼ ਦੇ ਨਾਲ ਕੀ ਆ, ਆਪਣੀ ਫਿਰ ਕੰਪਨੀਆਂ ਦੇ ਉੱਤੇ ਨਿਰਭਰਤਾ ਹੋ ਜਾਂਦੀ ਆ। ਜੇਕਰ ਆਪਾਂ ਨੂੰ ਬੀਜ ਚਾਹੀਦਾ ਤਾਂ ਆਪਾਂ ਨੂੰ ਉਹ ਕੰਪਨੀ ਕੋਲੇ ਜਾਣਾ ਪਊਗਾ, ਤਾਂ ਹੀ ਆਪਾਂ ਫਸਲ ਬੀਜ ਸਕਦੇ ਹਾਂ ਤੇ ਆਪਣੇ ਕੋਲੇ ਆਪਣੇ ਘਰ ਦਾ ਬੀਜ ਨਹੀਂ ਰਹਿੰਦਾ ਸੀ। ਤਾਂ ਇਹ ਇਸ ਦਾ ਸਭ ਤੋਂ ਵੱਡਾ ਨੁਕਸਾਨ ਆ, ਆਪਣੀ ਨਿਰਭਰਤਾ ਜਿਹੜੀ ਉਹ ਕੰਪਨੀਆਂ ਦੇ ਉੱਤੇ ਹੋ ਜਾਂਦੀ ਆ। ਤੇ ਇਸ ਤੋਂ ਬਾਅਦ ਆ ਦੋਸਤੋ, ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦੇ ਉੱਤੇ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਅਸਰ ਪੈਂਦਾ ਗਾ, ਕਿਉਂਕਿ ਛੋਟੇ ਕਿਸਾਨ ਆ, ਉਹਨਾਂ ਕੋਲੇ ਛੋਟੀ ਥੋੜ੍ਹੀ ਜ਼ਮੀਨ ਹੁੰਦੀ ਆ ਤੇ ਛੋਟੀ ਜ਼ਮੀਨ ਥੋੜ੍ਹੀ ਜ਼ਮੀਨ ਦੇ ਵਿੱਚ ਜਦੋਂ ਉਹ ਜੈਨੇਟਿਕ ਮੋਡੀਫਾਈਡ ਫਸਲਾਂ ਬੀਜਦੇ ਆ, ਤਾਂ ਉਸ ਤੋਂ ਬਾਅਦ ਜਦੋਂ ਆਪਣਾ ਬੀਜ ਦਾ ਖਾਤਮਾ ਹੋ ਗਿਆ ਤਾਂ ਫਿਰ ਉਹਨਾਂ ਨੂੰ ਜ਼ਿਆਦਾ ਦਿੱਕਤ ਆ ਜਾਂਦੀ ਆ, ਕਿਉਂਕਿ ਬੀਜ ਬੀਜਾਂ ਦੇ ਫਿਰ ਰੇਟ ਜ਼ਿਆਦਾ ਕੰਪਨੀਆਂ ਵਧਾ ਦਿੰਦੀਆਂ ਨੇ, ਤਾਂ ਉਹ ਕਿਸਾਨ ਦੇ ਉੱਤੇ ਫਿਰ ਉਹਦਾ ਉਲਟਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਗਾ। ਤਾਂ ਇਸ ਤਰ੍ਹਾਂ ਇਹ ਤੁਹਾਨੂੰ ਜੈਨੇਟਿਕ ਜਿਹੜੇ ਮੋਡੀਫਾਈਡ ਫਸਲਾਂ ਨੇ ਉਹਨਾਂ ਦੇ ਆਪਾਂ ਫਾਇਦੇ ਤੇ ਨੁਕਸਾਨਾਂ ਬਾਰੇ ਦੱਸਿਆ ਗਾ। ਤੇ ਹੁਣ ਅਮਰੀਕਾ ਇਹੀ ਚਾਹੁੰਦਾ ਗਾ ਵੀ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਸਾਡੀਆਂ ਇਹ ਦੋ ਫਸਲਾਂ ਨੂੰ ਜਿਹੜੀ ਪ੍ਰਵਾਨਗੀ ਦਿੱਤੀ ਜਾਵੇ, ਸੋਇਆਬੀਨ ਤੇ ਜਿਹੜਾ ਮਤਲਬ ਕਿ ਇੱਕ ਮੱਕਾ ਗਾ। ਤਾਂ ਆਪਣੇ ਦੇਸ਼ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸ ਚੀਜ਼ ਦੀ ਖੇਤੀ ਹੁੰਦੀ ਆ ਪੂਰੇ ਦੇਸ਼ ਦੇ ਵਿੱਚ, ਤਾਂ ਆਪਾਂ ਇਹਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਭੇਜਦੇ ਆ। ਤਾਂ ਇੱਕ ਨੁਕਸਾਨ ਇਸ ਦਾ ਇਹ ਵੀ ਹੋਊਗਾ ਵੀ ਜਿਹੜੇ ਦੇਸ਼ਾਂ ਨੂੰ ਆਪਾਂ ਇਹ ਵੇਚ ਰਹੇ ਆ, ਤਾਂ ਫਿਰ ਉਹਨਾਂ ਨੇ ਆਪਣਾ ਇਹ ਖਰੀਦਣਾ ਬੰਦ ਕਰ ਦੇਣਾ ਗਾ, ਕਿਉਂਕਿ ਉਹਨਾਂ ਨੂੰ ਓਰੀਜਨਲ ਚੀਜ਼ ਚਾਹੀਦੀ ਹੈ। ਜੈਨੇਟਿਕ ਮੋਡੀਫਾਈਡ ਨੂੰ ਉਹ ਪਰਮਿਸ਼ਨ ਨਹੀਂ ਦਿੰਦੇ ਵੀ ਅਸੀਂ ਤੁਹਾਡੇ ਤੋਂ ਜੈਨੇਟਿਕ ਮੋਡੀਫਾਈਡ ਫਸਲ ਲਵਾਂਗੇ। ਤਾਂ ਇਹ ਚੀਜ਼ ਦਾ ਵੀ ਆਪਣੇ ਦੇਸ਼ ਨੂੰ ਨੁਕਸਾਨ ਹੋਊਗਾ। ਬਾਕੀ ਆਪਣੇ ਦੇਸ਼ ਦੀ ਨੀਤੀ ਆਯੋਗ ਦੀ ਟੀਮ ਆ ਜਿਹੜੀ ਅਮਰੀਕਾ ਦੇ ਵਿੱਚ ਗਈ ਹੋਈ ਆ ਤੇ ਉੱਥੇ ਮਤਲਬ ਕਿ ਡੀਲ ਦੇ ਰਿਗਾਰਡਿੰਗ ਅਮਰੀਕਾ ਦੀ ਟੀਮ ਦੇ ਨਾਲ ਗੱਲਾਂ ਬਾਤਾਂ ਕੁਝ ਹੋ ਰਹੀਆਂ ਹੋਣਗੀਆਂ, ਜਿਹੜੀਆਂ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ ਵੀ ਆਪਣੀ ਉਹਨਾਂ ਦੇ ਨਾਲ ਡੀਲ ਹੁੰਦੀ ਆ ਜਾਂ ਨਹੀਂ ਹੁੰਦੀ। ਵੈਸੇ ਇਹ ਡੀਲ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਦਾ ਆਪਣੇ ਲੋਕਾਂ ਦੀ ਸਿਹਤ ਦੇ ਉੱਤੇ ਬਹੁਤ ਜ਼ਿਆਦਾ ਬੁਰਾ ਅਸਰ ਪਊਗਾ। ਤੇ ਆਪਣੇ ਆਪਣੇ ਜੇਕਰ ਇਹ ਜਿਹੜੀ ਜੈਨੇਟਿਕ ਮੋਡੀਫਾਈਡ ਫਸਲ ਆਊਗੀ ਅਮਰੀਕਾ ਦੀ ਇੱਥੇ, ਤਾਂ ਆਪਣੀ ਡਿਪੈਂਡੈਂਸੀ ਹੈ ਜਿਹੜੀ ਉਸ ਦੇ ਉੱਤੇ ਹੋ ਜਾਵੇਗੀ ਤੇ ਆਪਣੀ ਕਿਸਾਨੀ ਦੇ ਉੱਤੇ ਵੀ ਇਹਦਾ ਬਹੁਤ ਜ਼ਿਆਦਾ ਮਾੜਾ ਆਉਣ ਵਾਲੇ ਟਾਈਮ ਦੇ ਵਿੱਚ ਅਸਰ ਹੋਊਗਾ। ਹੋ ਸਕਦਾ ਆਪਣੀ ਪੈਦਾਵਾਰ ਵੱਧ ਜਾਵੇ, ਆਪਣੇ ਖਰਚੇ ਘਟ ਜਾਣ। ਗੱਲ ਕਰ ਇਹਦਾ ਇਹ ਚੀਜ਼ ਦਾ ਲੰਮੇ ਸਮੇਂ ਤੇ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਜਿਵੇਂ ਕਿ ਬੀਟੀ ਕਾਟਨ ਨੇ ਆਪਣੇ ਕਿਸਾਨਾਂ ਦਾ ਨੁਕਸਾਨ ਕੀਤਾ। ਤਾਂ ਹੁਣ ਦੋਸਤੋ, ਤੁਹਾਨੂੰ ਦੱਸਦੇ ਆਂ ਵੀ ਇਹ ਡੀਲ ਨੂੰ ਕਰਕੇ ਜੇਕਰ ਆਪਾਂ ਉਹਨਾਂ ਦੇ ਨਾਲ ਰਾਜੀ ਨਹੀਂ ਹੁੰਦੇ ਤਾਂ ਅਮਰੀਕਾ ਨੇ ਆਪਣੇ ਉੱਤੇ ਕੀ ਕੀ ਦਬਾਅ ਬਣਾਏ ਹੋਏ ਆ। ਤਾਂ ਅਮਰੀਕਾ ਨੇ ਇਹ ਦਬਾਅ ਬਣਾਇਆ ਹੋਇਆ ਵੀ ਜੇਕਰ ਇੰਡੀਆ ਸਾਡੇ ਨਾਲ ਇਹ ਡੀਲ ਨਹੀਂ ਕਰੂਗਾ, ਟ੍ਰੇਡ ਡੀਲ, ਤਾਂ ਛੱਬੀ ਪਰਸੈਂਟ ਜਿਹੜਾ ਟੈਰਿਫ ਆ ਉਹ ਆਪਾਂ ਆਪਣੇ ਦੇਸ਼ ਦੇ ਉੱਤੇ ਲਗਾ ਦਿੱਤਾ ਜਾਊਗਾ। ਰੈਸੀਪ੍ਰੋਕਲ ਟੈਰਿਫ ਹੈ ਇਹ, ਜਿਹੜਾ ਕਿ ਮਤਲਬ ਕਿ ਜਿਵੇਂ ਆਪਣਾ ਉਹਨਾਂ ਦੀਆਂ ਚੀਜ਼ਾਂ ਦੇ ਉੱਤੇ ਲਾਵਾਂਗੇ ਤਾਂ ਉਸੇ ਤਰ੍ਹਾਂ ਉਹ ਆਪਣੀਆਂ ਚੀਜ਼ਾਂ ਦੇ ਉੱਤੇ ਵੀ ਇਹ ਟੈਰਿਫ ਲਾਉਣਗੇ, ਜੇਕਰ ਆਪਣੀ ਇਹ ਡੀਲ ਉਹਨਾਂ ਦੇ ਨਾਲ ਕੰਪਲੀਟ ਨਹੀਂ ਹੁੰਦੀ। ਤਾਂ ਇਸ ਤੋਂ ਬਾਅਦ ਆ ਵੀ ਉਹਨਾਂ ਨੇ ਇੱਕ ਅਗਸਤ ਤੱਕ ਦਾ ਇਹ ਸਮਾਂ ਦਿੱਤਾ ਹੋਇਆਗਾ ਵੀ ਇੱਕ ਅਗਸਤ ਤੱਕ ਆਪਾਂ ਇਹ ਡੀਲ ਨੂੰ ਕੰਪਲੀਟ ਕਰੀਏ, ਨਹੀਂ ਤਾਂ ਫਿਰ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਟੈਰਿਫ ਦੀ ਡੈਡਲਾਈਨ ਆ ਉਹ ਮਤਲਬ ਕਿ ਖਤਮ ਹੋ ਜਾਊਗੀ। ਵੈਸੇ ਤਾਂ ਨੌਂ ਜੁਲਾਈ ਦਿੱਤੀ ਸੀ, ਗੱਲ ਕਰ ਇੱਕ ਜੁਲਾਈ ਇੱਕ ਅਗਸਤ ਤੱਕ ਦਾ ਵੀ ਆਪਣੇ ਕੋਲੇ ਟਾਈਮ ਹਜੇ ਵੀਹ ਦਿਨਾਂ ਦਾ ਹੈ ਵੀ ਆਪਾਂ ਜਾਂ ਤਾਂ ਡੀਲ ਕਰੀਏ ਤੇ ਜਾਂ ਫਿਰ ਡੀਲ ਨੂੰ ਰਿਜੈਕਟ ਕਰੀਏ ਤੇ ਆਪਣੇ ਉੱਤੇ ਉਹ ਟੈਰਿਫ ਲਗਾ ਸਕਣ। ਇਸ ਤੋਂ ਬਾਅਦ ਆ ਦੋਸਤੋ ਵੀ ਉਹਨਾਂ ਨੇ ਕਿਹਾ ਵੀ ਜੇਕਰ ਜਿਹੜੇ ਬ੍ਰਿਕਸ ਦੇਸ਼ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਇੱਕ ਦੋ ਦਿਨ ਪਹਿਲਾਂ ਬ੍ਰਿਕਸ ਦੀ ਇੱਕ ਮੀਟਿੰਗ ਹੋਈ ਸੀ, ਤਾਂ ਉਹ ਬੋਲ ਰਿਹਾ ਜਿਹੜੇ ਬ੍ਰਿਕਸ ਦੇਸ਼ ਨੇ ਜੇਕਰ ਉਹ ਅਮਰੀਕਾ ਦੇ ਵਿਰੁੱਧ ਕੋਈ ਨੀਤੀ ਬਣਾਉਣਗੇ, ਕੋਈ ਪਾਲਿਸੀ ਘੜਨਗੇ, ਤਾਂ ਅਮਰੀਕਾ ਉਸ ਦੇਸ਼ ਦੇ ਉੱਤੇ ਵੀ ਦਸ ਪਰਸੈਂਟ ਵੱਧ ਟੈਰਿਫ ਲਗਾਊਗਾ ਜਿਹੜਾ ਉਹਨਾਂ ਦਾ ਸਾਥ ਦੇਊਗਾ। ਮਤਲਬ ਕਿ ਅਮਰੀਕਾ ਪੂਰੀ ਤਰ੍ਹਾਂ ਸਾਰੇ ਦੇਸ਼ਾਂ ਨੂੰ ਘੇਰ ਰਿਹਾ ਹੈਗਾ ਵੀ ਉਹਨਾਂ ਦੇ ਵਿਰੁੱਧ ਕਿਸੇ ਨੇ ਜਾਣਾ ਨਹੀਂ, ਉਹਨਾਂ ਦੇ ਵਿਰੁੱਧ ਕੋਈ ਪਾਲਿਸੀ ਨਹੀਂ ਬਣਾਉਣੀ। ਜੇਕਰ ਕੋਈ ਦੇਸ਼ ਉਹ ਪਾਲਿਸੀ ਦਾ ਸਮਰਥਨ ਵੀ ਕਰੂਗਾ, ਉਹਦੇ ਉੱਤੇ ਵੀ ਉਹ ਦਸ ਪਰਸੈਂਟ ਵਾਧੂ ਦਾ ਜਿਹੜਾ ਐਡੀਸ਼ਨਲ ਟੈਰਿਫ ਲਗਾਊਗਾ। ਤਾਂ ਇਹ ਸਭ ਤੋਂ ਵੱਡਾ ਜਿਹੜਾ ਮਤਲਬ ਕਿ ਅਮਰੀਕਾ ਦਾ ਦਬਾਅ ਸਾਰੇ ਦੇਸ਼ਾਂ ਦੇ ਉੱਤੇ ਬਣ ਰਿਹਾ ਤਾਂ ਜੋ ਕੋਈ ਅਮਰੀਕਾ ਦੇ ਵਿਰੁੱਧ ਨਾ ਜਾ ਸਕੇ। ਇਸ ਤੋਂ ਬਾਅਦ ਆ ਦੋਸਤੋ ਵੀ ਜਿਹੜਾ ਦੂਸਰਾ ਮੇਨ ਉਹ ਆ ਉਹ ਹੈਗਾ ਆਪਣਾ ਮਤਲਬ ਕਿ ਡੈਰੀ ਫਾਰਮਿੰਗ। ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਜੇਕਰ ਅਮਰੀਕਾ ਨੇ ਮਤਲਬ ਕਿ ਆਪਣੀਆਂ ਜਿਹੜੀਆਂ ਜੀਐਮ ਕ੍ਰੋਪਸ ਨੇ, ਜੈਨੇਟੀਕਲ ਮੋਡੀਫਾਈਡ ਫਸਲਾਂ ਨੇ, ਉਹਨਾਂ ਦੀ ਡੀਲ ਕਰਨ ਦੇ ਲਈ ਤੇ ਦੂਸਰਾ ਡੈਰੀ ਫਾਰਮਿੰਗ ਦਾ ਜਾਂ ਫਿਰ ਮਿਲਕ ਪ੍ਰੋਡਕਟ ਕਹਿੰਦੇ ਆ ਇਹਨੂੰ ਆਪਾਂ, ਮਿਲਕ ਪ੍ਰੋਡਕਟ ਦਾ ਬਿਜ਼ਨਸ ਉਹ ਆਪਣੇ ਦੇਸ਼ ਦੇ ਵਿੱਚ ਕਰਨਾ ਚਾਹੁੰਦੇ ਆ। ਤਾਂ ਜੇਕਰ ਮਿਲਕ ਪ੍ਰੋਡਕਸ਼ਨ ਦਾ ਆਪਣਾ ਉਹਨਾਂ ਨਾਲ ਟ੍ਰੇਡ ਡੀਲ ਹੁੰਦੀ ਆ, ਤਾਂ ਆਪਣੇ ਉੱਤੇ ਕੀ ਉਹਦੇ ਮਾੜੇ ਅਸਰ ਹੋਣਗੇ, ਕੀ ਆਪਾਂ ਨੂੰ ਫਾਇਦੇ ਹੋਣਗੇ, ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ। ਬਾਕੀ ਜੇਕਰ ਕਿਸੇ ਦਾ ਕੋਈ ਕਮੈਂਟ ਆ, ਕੋਈ ਸੁਝਾਅ ਆ, ਤਾਂ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਪੁੱਛ ਸਕਦੇ ਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀਆਂ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੀਆਂ ਰਹਿਣ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਤਾਂ ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ ਦੋਸਤੋ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ।